ਆਜਾ ਆਜਾ ਵੀ ਆਜਾ, ਆਜਾ ਵੀ ਆਜਾ।
ਓਏ, ਇਹਨੂੰ ਕੀ ਗੱਲ ਹੋ ਗਈ?
ਵੀਰੇ, ਕੀ ਗੱਲ ਹੋ ਗਈ? ਕੀ ਗੱਲ ਹੋ ਗਈ? ਕੀ ਗੱਲ ਨੱਚੀ ਨਾ?
ਉਹ ਤੈਨੂੰ ਨਹੀਂ ਪਤਾ, ਧਮਾਕੇ ਹੋ ਰਹੇ ਧਮਾਕੇ।
ਉਹ ਕਿੱਚੀ ਦੇ ਵੀਰੇ?
ਉਹ ਜਿਹੜਾ ਸਰਦੀ ਵਾਲਾ ਮਾਲ ਸੀ ਨਾ, ਉਹ ਪੰਜਾਹ ਆਫ ਲਾਇਆ ਸੀ ਨਾ, ਉਹ ਹੋਰ ਵੀ ਧਮਾਕੇ ਕਰ
ਹਾਂ ਹਾਂ ਹਾਂ, ਹਾਂ
ਹੈਂ, ਹੋਰ ਕਢਾ
ਤੇ।
ਭਾਈ,
ਦੇ।
ਭਾਜੀ, ਹੋਰ ਵੀ ਧਮਾਕੇ ਕਰਤੇ।
ਰੇਟ ਹੋਰ ਘਟ ਗਿਆ, ਰੇਟ ਹੋਰ ਘਟ ਗਿਆ।
ਹੈਂ?
ਫਰਵਰੀ ਦੇ ਮਾਲ ਦਾ, ਮੋਟਾ ਮਾਲ ਦਾ ਐਂਡ ਕਰ ਰਿਹਾ ਰੇਟ ਘਟਾ ਕੇ। ਜਿਹਨੇ ਲੈਣਾ ਲੈ ਜਾਓ, ਰਹਿ ਗਿਆ ਰਹਿ ਗਿਆ।
ਜਿਹੜਾ ਲੈ ਗਿਆ ਲੈ ਗਿਆ ਵੀਰੇ, ਜਿਹੜਾ ਰਹਿ ਗਿਆ ਰਹਿ ਗਿਆ। ਜਿਹੜੇ ਛੇ ਸੌ ਸੀ ਸਾਢੇ ਪੰਜ ਸੌ, ਜਿਹੜੇ ਸਾਢੇ ਸੱਤ ਸੌ ਸੀ ਸਾਢੇ ਛੇ ਸੌ, ਅੱਧ ਨਾਲੋਂ ਵੀ ਘੱਟ ਕਰਤਾ ਪ੍ਰਦੀਪ ਜੀ।
ਲੋ ਜੀ, ਸਰਦੀਆਂ ਵਾਲਾ ਮਾਲ ਹੈ, ਤਿੰਨ ਸੌ ਪੰਜਾਹ ਰੁਪਏ ਦਾ ਧਮਾਕਾ ਹੋ ਰਿਹਾ, ਤਿੰਨ ਸੌ ਪੰਜਾਹ ਰੁਪਏ ਦਾ, ਤਿੰਨ ਸੌ ਪੰਜਾਹ ਰੁਪਏ ਦਾ ਧਮਾਕਾ ਹੋ ਰਿਹਾ, ਤਿੰਨ ਸੌ ਪੰਜਾਹ ਪੰਜਾਹ ਰੁਪਏ ਸੂਟ।
ਆ ਆ ਸਾਰਾ ਦੇ ਦੇਣਾ ਵੀਰੇ। ਇੱਧਰ ਭਾਜੀ ਇੱਧਰ ਆ ਦੇਖੋ, ਇਹ ਭਾਜੀ ਸਾਢੇ ਛੇ ਛੇ ਸੌ ਵਾਲੇ ਸਾਢੇ ਪੰਜ ਸੌ।
ਆ ਲਓ ਵੀਰੇ, ਆਇਓ, ਲੁੱਟ ਲਓ ਵੀਰੇ। ਇਹ ਕੀ ਰੇਟ ਹੈ ਭਾਈ? ਲਓ ਜੀ, ਸਟਾਕ ਦਾ ਹੋ ਰਿਹਾ ਐਂਡ। ਜਿਹੜਾ ਕਸਟਮਰ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ। ਇਹ ਸਿਮਰ ਦੇ ਸੂਟ ਨੇ ਜੀ।
ਮੈਂ ਕਿਹਾ ਪੂਰੇ ਗਰਮ ਤੇ ਪੂਰੇ ਫਾਇਦੇ ਨਾਲ।
ਆਂਦੀ ਸਰਦੀ ਨੂੰ ਫੇਰ ਗਿਆਰਾਂ ਸੌ ਲੈ ਕੇ ਆਓਗੇ, ਅਸੀਂ ਦੇਣ ਜਾ ਰਹੇ ਹਾਂ ਸਿਰਫ ਸਾਢੇ ਪੰਜ ਸੌ ਦਾ ਸੂਟ ਜੀ, ਸਾਢੇ ਪੰਜ ਸੌ ਸੂਟ, ਸਾਢੇ ਪੰਜ ਸੌ, ਸਾਢੇ ਪੰਜ ਸੌ, ਸਾਢੇ ਪੰਜ ਸੌ।
ਉਹ ਬਾਹਰ ਲੈ ਜਾਓ, ਰਿਸ਼ਤੇਦਾਰਾਂ ਵਾਸਤੇ ਲੈ ਜਾਓ, ਭੈਣ ਭਾਈਆਂ ਵਾਸਤੇ ਲੈ ਜਾਓ।
ਭਾਈ, ਸਟਾਕ ਸਾਡੇ ਕੋਲ ਐਂਡ ਰਹਿ ਗਿਆ ਪੰਜਾਹ ਪਰਸੈਂਟ।
ਆ ਦੇਖੋ ਜੀ, ਆ ਸਾਰੇ ਤੁਹਾਨੂੰ ਦੇਣੇ ਪੰਜਾਹ ਪਰਸੈਂਟ ਆਫ ਤੇ।
ਸਾਢੇ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਸੌ ਦੇ ਨੇ ਸਾਢੇ ਪੰਜ ਸੌ ਦਾ ਸੂਟ। ਸਰਦੀਆਂ ਹੋ ਰਹੇ ਐਂਡ, ਗਰਮ ਮਾਲ ਦੇ ਹੋ ਰਹੇ ਐਂਡ ਭਾਜੀ, ਐਂਡ।
ਉਹ ਭਾਜੀ ਕੋਟ ਰਾਏ, ਕੋਟ ਰਾਏ ਦੇਖੋ, ਸੋਲਾਂ ਸੋਲਾਂ ਸੌ ਵਾਲੇ ਅੱਠ ਸੌ ਦੀ ਰੇਂਜ ਚ, ਅੱਠ ਸੌ ਦੀ ਰੇਂਜ ਚ, ਅੱਠ ਸੌ ਦੀ ਰੇਂਜ ਚ।
ਉਹ ਭਾਜੀ ਕੋਟ ਰਾਏ, ਉਹ ਗਰਮ ਮਾਲ ਤੇ ਪੰਜਾਹ ਆਫ ਤੇ। ਉਹ ਬਹੁਤ ਘੱਟ ਰੇਟ ਆ ਭਾਜੀ, ਬਹੁਤ ਘੱਟ ਰੇਟ ਆ।
ਉਹ ਮੈਂ ਕਿਹਾ ਲੈ ਜਾਓ ਵੀਰੇ, ਜਿਹੜਾ ਲੈ ਗਿਆ ਆਫਰਾਂ ਦਾ ਫਾਇਦਾ ਲੈ ਗਿਆ, ਨਹੀਂ ਤਾਂ ਰਹਿ ਗਿਆ।
ਸਹੀ ਗੱਲ ਹੈ, ਜਿਹੜੇ ਲੈ ਗਿਆ ਆਫਰਾਂ ਫਿਰ ਲੈ ਗਿਆ, ਸਟਾਕ ਦੀ ਕੋਈ ਕਮੀ ਨਹੀਂ। ਕਸਟਮਰ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ। ਗਰਮ ਮਾਲ ਤੇ ਰੇਟ ਘਟ ਗਏ ਭਾਜੀ, ਘਟ ਗਏ, ਰੇਟ ਘਟ ਗਏ।
ਲੈ ਜਾਓ, ਲੈ ਜਾਓ, ਲੁੱਟ ਲਓ ਮੇਲੇ। ਰੇਟ ਘਟ ਗਏ, ਪੱਕੀ ਗੱਲ ਹੈ, ਸੌ ਪਰਸੈਂਟ ਸੌ ਪਰਸੈਂਟ ਪੱਕੀ ਗੱਲ ਹੈ।
ਪੱਕੀ ਗੱਲ ਹੈ, ਦੇਖ ਲਓ, ਸੌ ਪਰਸੈਂਟ, ਸੌ ਪਰਸੈਂਟ ਪੱਕੀ ਗੱਲ ਹੈ ਭਾਜੀ। ਗਰਮ ਮਾਲ ਦਾ ਹੋ ਰਿਹਾ ਐਂਡ ਪੰਜਾਹ ਆਫ।
ਸਰਦੀਆਂ ਵਾਲੇ ਮਾਲ ਤੇ ਲੱਗ ਚੁੱਕਿਆ ਮੇਲਾ, ਘੱਟ ਨਾਲੋਂ ਵੀ ਘੱਟ ਰੇਟਾਂ ਦਾ।
ਦੇਖੋ ਜੀ, ਮੇਰੇ ਤੋਂ ਬਚੇ ਕੁਝ ਸਟਾਕ ਜੀ, ਜਿਹੜਾ ਕਸਟਮਰ ਲੈ ਗਿਆ ਰਹਿ ਗਿਆ। ਆਂਦੀ ਸਰਦੀ ਨੂੰ ਡਬਲ ਪੈਸੇ ਲਾਓਗੇ। ਮੇਰੇ ਤੋਂ ਲਓ ਸਾਢੇ ਤਿੰਨ ਸੌ ਦਾ ਸੂਟ ਪੰਜ ਮੀਟਰ ਦਾ, ਸੱਤ ਸੌ ਵਾਲਾ ਸਾਢੇ ਪੰਜ।
ਆ ਸਿਮਰ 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 ਵੂਲਨ ਸਿਮਰ ਮਿਲ ਰਹੀ ਹੈ ਡਿਸਕਾਊਂਟ ਤੇ।
ਸਿਮਰ ਭਾਜੀ, ਸਿਮਰ ਪਿਓਰ। ਆਹ ਦੇਖ ਵੀਰੇ, ਵੀਰੇ ਆਹ ਦੇਖ, ਇਹ ਮੈਚਿੰਗ ਹੈ।
ਮੈਂ ਕਿਹਾ ਭਾਜੀ, ਮੈਂ ਤਾਂ ਪਹਿਲਾਂ ਹੀ ਕਹੀ ਜਾ ਰਿਹਾ, ਮੈਂ ਤਾਂ ਪਹਿਲਾਂ ਹੀ ਕਹੀ ਜਾ ਰਿਹਾ, ਮੈਂ ਤਾਂ ਪਹਿਲਾਂ ਹੀ ਕਹੀ ਜਾ ਰਿਹਾ।
ਪੰਦਰਾਂ ਸੋਲਾਂ ਸੌ, ਪੰਦਰਾਂ ਸੋਲਾਂ, ਪੰਦਰਾਂ ਸੋਲਾਂ, ਤੇਰਾਂ ਸੌ ਦਾ, ਛੇ ਸੌ ਪੰਜਾਹ ਦਾ, ਛੇ ਸੌ ਪੰਜਾਹ ਦਾ ਮੈਚਿੰਗ ਸੂਟ ਸਿਮਰ ਦੀ ਅੱਧੇ ਰੇਟ ਛੇ ਸੌ ਪੰਜਾਹ, ਛੇ ਸੌ ਪੰਜਾਹ, ਛੇ ਸੌ ਪੰਜਾਹ।
ਛੇ ਸੌ ਪੰਜਾਹ ਅੱਧੇ ਰੇਟ, ਅੱਧੇ ਨਾਲੋਂ ਘੱਟ, ਅੱਧੇ ਰੇਟ, ਅੱਧੇ ਨਾਲੋਂ ਘੱਟ। ਆਹ ਦੇਖੋ ਭਾਜੀ, ਆਹ ਦੇਖੋ, ਆਹ ਮੇਰੇ ਵੀਰ, ਆਹ ਸਾਰਾ ਕਰ ਦੇਣਾ ਕਲੀਅਰ।
ਆਹ ਦੇਖ ਵੀਰੇ, ਸਟਾਕ ਦੇਖ, ਸਟਾਕ ਦੇਖ। ਆ
ਉਹ ਮੈਨੂੰ ਕੋ ਕਮਲਾ ਕੀਤਾ ਤੁਸੀਂ ਯਾਰ, ਕਿੱਧਰ ਦਿਖਾਵਾਂ ਮੈਂ?
ਉਹ ਵੀਰੇ ਨਵੀਆਂ ਚੀਜ਼ਾਂ ਲੈ ਕੇ ਆਏ, ਨਵੀਆਂ ਲੈ ਗਿਆ, ਲੈ ਗਿਆ, ਰਹਿ ਗਿਆ, ਰਹਿ ਗਿਆ ਭਾਜੀ, ਲੈ ਗਿਆ, ਲੈ ਗਿਆ, ਰਹਿ ਗਿਆ, ਰਹਿ ਗਿਆ।
ਉਹ ਭਾਜੀ ਹਿੱਲ ਪੈ ਗਈ ਹੈ ਸਾਨੂੰ, ਲਟਾਤਾ ਗੋਠੀ ਵਾਲਿਆਂ ਨੇ। ਰਹਿ ਗਿਆ, ਰਹਿ ਗਿਆ।
ਸਟਾਕ ਮੇਰੇ ਤੋਂ ਬਚਿਆ ਥੋੜਾ ਜਿਹਾ, ਗਰਮ ਮਾਲ ਹੈ।
ਆਣਾ ਕਿੱਥੇ ਹੈ?
ਹੈਂ ਗੋਠੀਆਂ ਨੇ ਧੋਬੀ ਬਾਜ਼ਾਰ ਬਠਿੰਡੇ।
ਆਣਾ ਕਿੱਥੇ ਹੈ? ਕਿੱਥੇ? ਬਠਿੰਡੇ।
ਅੱਧੇ ਰੇਟ ਉਹ ਅੱਧੇ ਰੇਟ ਲੈ ਜਾਓ ਬਾਈ।
Gothi world wide ਧੋਬੀ ਬਾਜ਼ਾਰ ਬਠਿੰਡੇ
ਲਾਸਟ ਮੇਲਾ ਹੈ, ਸਰਦੀਆਂ ਦਾ ਸਟਾਕ ਹੋ ਰਿਹਾ ਖਤਮ। ਜੇ- ਜਿਹੜਾ ਮੇਰਾ ਭੈਣ ਭਾਈ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ।
ਪ੍ਰਿੰਟ ਸਟੂਡੀਓ 'ਚ।
ਉਹ ਕੋਈ ਪਾਣੀ ਪੂਣੀ ਪਿਆ ਦਿਓ ਪ੍ਰਦੀਪ ਜੀ ਨੂੰ, ਕੋਈ ਪਾਣੀ ਪੂਣੀ ਪਿਆ ਦਿਓ।
ਤੇਰਾਂ ਸੋਲਾਂ ਤੇਰਾਂ ਸੋਲਾਂ ਸੂਟ ਸਾਢੇ ਛੇ ਸੌ ਰੁਪਏ ਦਾ।
ਉਹ ਥੱਕਦਾ ਨਹੀਂ, ਥੱਕਦਾ ਨਹੀਂ ਵੀਰੇ, ਥੱਕਦਾ
ਹੈ।
ਮੇਲਾ ਹੈ ਮੇਲਾ, ਮੇਲਾ ਗੋਠੀ ਵਾਲੇ ਦਾ, ਮੇਲਾ ਗੋਠੀ ਵਾਲੇ ਦਾ।
ਨਹੀਂ। ਰੇਟ ਘੱਟ ਕਰਤੇ ਰੇਟ। ਵੀਡੀਓ ਨੂੰ ਦੱਬ ਕੇ ਲਾਈਕ ਸ਼ੇਅਰ ਕਰ ਦਿਓ, ਹਰੇਕ ਭੈਣ ਤੱਕ ਪਹੁੰਚ ਜਾਏ, ਪੂਰਾ ਫਾਇਦਾ। ਇਹ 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 ਆ ਲੈ ਜਾਓ ਮੇਲਾ ਲੁੱਟ ਕੇ।
ਰਹਿ ਗਿਆ, ਰਹਿ ਗਿਆ, ਰਹਿ ਗਿਆ, ਰਹਿ ਗਿਆ ਬਾਈ ਜੀ। ਪੰਜਾਹ ਪਰਸੈਂਟ ਆਫ ਤੇ, ਪੰਜਾਹ ਪਰਸੈਂਟ ਆਫ ਤੋਂ ਵੱਧ ਆਫ ਤੇ।
Gothi world wide ਧੋਬੀ ਬਾਜ਼ਾਰ Bathinda.
video ਨੂੰ ਸ਼ੇਅਰ, ਵੀਡੀਓ ਨੂੰ Share, like, comment ਜ਼ਰੂਰ ਕਰਿਓ ਭਾਈ।
like comment ਜ਼ਰੂਰ ਕਰਿਓ। ਲਓ ਜੀ, ਨਵੇਂ ਨਵੇਂ ਡਿਜ਼ਾਈਨ, ਨਵੀਂ ਨਵੀਂ ਵੈਰਾਈਟੀ ਹਰ ਰੋਜ਼ ਅਪਡੇਟ ਹੁੰਦੀ ਆ ਆਪਣੇ ਪੇਜ ਤੇ। ਤੇ ਆਹ ਦੇਖੋ, ਮੈਂ ਡਿਜ਼ਾਈਨ ਡਿਸਪਲੇ ਕੀਤੇ ਇੱਥੇ, ਬਹੁਤ ਸੋਹਣੇ ਸੋਹਣੇ ਡਿਜ਼ਾਈਨ, ਪਾਕਿਸਤਾਨੀ ਸੂਟ ਦੁਪੱਟਾ, ਨੈਕ ਸਟਾਈਲ, ਪਹੁੰਚੇ ਵਰਕ ਵਾਲੇ ਔਰ ਕਲਰ ਚਾਰਟ ਜਿਹੜਾ ਹੈ ਦੇਖੋ ਜੀ, ਚਾਰ ਚਾਰ ਰੰਗਾਂ ਦੇ ਵਿੱਚ ਸੈੱਟ ਮਿਲਣਾ ਤੁਹਾਨੂੰ। ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਹੈ। ਔਰ ਰੇਟ ਦੀ ਗੱਲ ਕਰੀਏ ਤਾਂ ਰੇਟ ਜਿਹੜਾ ਹੈ ਪੰਜਾਹ ਪਰਸੈਂਟ ਆਫ ਤੇ ਹੀ ਮਿਲਣਾ ਹੈ। ਕਲਰ ਵਾਈਜ਼, ਡਿਜ਼ਾਈਨ ਵਾਈਜ਼ ਰੋਜ਼ਾਨਾ ਨਵੀਂ ਵੈਰਾਈਟੀ ਅਪਡੇਟ ਹੁੰਦੀ ਹੈ। ਆਹ ਦੇਖੋ, ਸੂਟ ਖੋਲ ਕੇ ਦਿਖਾ ਰਿਹਾ ਜੀ। ਆਹ ਦੇਖੋ, ਆਹ ਵਾਲਾ ਸੂਟ ਖੋਲਦੇ ਹਾਂ ਆਪਾਂ। ਆਹ ਲਓ, ਬਹੁਤ ਸੋਹਣਾ ਬਾਟਮ ਵਰਕ ਵਾਲਾ ਡਿਜ਼ਾਈਨ ਹੈ ਇਹ। ਆ ਲਓ ਵੀਰੇ, ਆ ਆਏਗਾ ਪੌਂਚਿਆਂ ਤੇ ਵਰਕ ਤੇ ਆ ਆਏਗਾ ਇਹਦੀ ਸ਼ਰਟ ਦਾ ਵਰਕ। ਸ਼ਰਟ ਦਾ ਵਰਕ ਚੈੱਕ ਕਰੋ ਜੀ, ਨੈਕ ਬਹੁਤ ਸੋਹਣਾ ਬਣਿਆ ਹੋਇਆ, ਟੂ ਲਾਈਨ ਡਿਜ਼ਾਈਨ ਹੈ। ਬਾਟਮ ਹੈ ਬਰੋਕੇਡ ਦੀ, ਖੀਮ ਖਾਬ ਦੀ ਬਰੋਕੇਡ ਦੀ ਤੇ ਨਾਲ ਆਏਗਾ ਦੁਪੱਟਾ। ਇਹਦੇ ਵਿੱਚ ਕਲਰ ਮਿਲਣਗੇ ਪੰਜ। ਇਸ ਤਰ੍ਹਾਂ ਦੀ ਨਵੀਂ ਨਵੀਂ ਤੇ ਫਰੈਸ਼ ਵੈਰਾਈਟੀ ਦੇਖਣ ਲਈ ਆਪਣੇ ਪੇਜ ਨੂੰ ਕਰ ਲਓ ਫੋਲੋ ਤੇ ਵੀਡੀਓ ਨੂੰ ਕਰ ਲਓ ਲਾਈਕ ਸ਼ੇਅਰ। ਇਹ ਰੋਜ਼ਾਨਾ ਦੀ ਤਰ੍ਹਾਂ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਆਏ ਆ। ਦੇਖੋ, ਡਿਜ਼ਾਈਨ ਚੈੱਕ ਕਰੋ ਵੀਰੇ। ਸਭ ਤੋਂ ਪਹਿਲਾਂ ਤਾਂ ਸਾਰਾ ਟੋਟਲੀ ਹੈਂਡ ਵਰਕ ਦੇ ਉੱਤੇ ਡਿਜ਼ਾਈਨ ਕੀਤਾ ਹੋਇਆ ਤਿਆਰ ਤੇ ਨਾਲ ਇਹਦੇ ਪੌਂਚਿਆਂ ਤੇ ਵਰਕ ਆਏਗਾ। ਔਰ ਦੁਪੱਟੇ ਦੀ ਗੱਲ ਕਰੀਏ ਤਾਂ ਇਹਦਾ ਦੁਪੱਟਾ ਵੀ ਵਰਕ ਵਾਲਾ ਹੈ। ਰੇਟ ਪੰਜਾਹ ਪਰਸੈਂਟ ਆਫ ਤੇ ਹੈਵੀ ਦੁਪੱਟਿਆਂ ਵਾਲੇ ਸੂਟ, ਗਰਲਿਸ਼ ਲੁੱਕ ਪੈਟਰਨ, ਕੱਪੜੇ ਜਮਾ ਨਵੇਂ। ਤੇ ਹੁਣ ਇਹਨਾਂ ਦੇ ਦਿਖਾਉਂਦੇ ਆ ਤੁਹਾਨੂੰ ਰੰਗ। ਆਹ ਦੇਖੋ ਜੀ, ਨੌ ਰੰਗ ਹੈ ਇਸ ਡਿਜ਼ਾਈਨ 'ਚ। ਇੱਕ ਆਪਾਂ ਓਪਨ ਕੀਤਾ ਸੀ, ਅੱਠ ਡਿਸਪਲੇ ਕੀਤੇ ਹੋਏ ਆ। ਪੰਜਾਹ ਪਰਸੈਂਟ ਆਫ the range ਦੇ ਵਿੱਚ ਹੈ ਇਹ, ਪੰਤਾਲੀ ਸੌ ਦੀ ਰੇਂਜ 'ਚ ਚੁਰਾਨਵੇਂ ਸੌ ਵਾਲਾ। ਇਸ ਤਰ੍ਹਾਂ ਦੀ ਨਵੀਂ ਨਵੀਂ ਫਰੈਸ਼ ਵੈਰਾਈਟੀ ਰੋਜ਼ਾਨਾ ਤੁਹਾਨੂੰ ਇੱਕੋ ਇੱਕ ਸ਼ੋਰੂਮ ਤੇ ਮਿਲਣੀ ਹੈ, ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ, ਬਠਿੰਡਾ। ਨਾਰਮਲ ਸੂਟਾਂ ਦੇ ਨਾਲ ਨਾਲ ਫੈਂਸੀ ਪਾਰਟੀ ਵੇਅਰ ਸੂਟ ਵੀ ਲੈ ਕੇ ਆਏ ਆਪਾਂ ਦਬਕਾ ਵਰਕ ਵਾਲੇ, ਬਹੁਤ ਹੀ ਸੋਹਣੇ ਸੋਹਣੇ ਤੇ ਨਵੇਂ ਬੇਸਾਂ ਦੇ। ਆਹ ਜਿਹੜਾ ਤੁਸੀਂ ਡਿਜ਼ਾਈਨ ਦੇਖ ਰਹੇ ਹੋ ਵੀਰੇ, ਸੈਲਫ ਬੇਸ ਦੇ ਉੱਤੇ ਮੇਰੇ ਕੋਲ ਡਿਜ਼ਾਈਨ ਆਇਆ ਦਬਕੇ ਵਰਕ ਵਾਲਾ। ਕਲਰ ਚਾਰ ਆਏ ਆ, ਬਹੁਤ ਹੀ ਪਿਆਰੇ ਕਲਰ, ਬਹੁਤ ਹੀ ਪਿਆਰਾ ਕੰਮ ਹੋ ਗਿਆ ਹੈ ਇਹਦੇ ਤੇ। ਤੇ ਆ ਇਹਨਾਂ ਦੇ ਆਣਗੇ ਵੀਰੇ ਦੁਪੱਟੇ। ਦੁਪੱਟੇ ਵੀ ਜਿਹੜੇ ਨਾਲ ਦੇ ਬੇਸ ਦੇ ਲੱਗੇ ਆ ਔਰ ਗੋਟਾ ਬਹੁਤ ਵਧੀਆ ਦੁਪੱਟਿਆਂ ਤੇ ਲਾਇਆ ਤੇ ਨਾਲ ਕੀਤਾ ਹੋਇਆ ਹੈਂਡ ਵਰਕ। ਬਿਲਕੁਲ ਨਵੇਂ ਨਵੇਂ ਕਨਸੈਪਟ ਜਿਹੜੇ ਸਾਡੀ ਕੋਸ਼ਿਸ਼ ਹੈ ਰੋਜ਼ਾਨਾ ਤੁਹਾਨੂੰ ਦਿਖਾਉਣ ਦੀ। ਸਾਡੇ ਨਾਲ ਜੁੜੇ ਰਹੋ, ਵੀਡੀਓ ਨੂੰ ਲਾਈਕ ਸ਼ੇਅਰ ਕਰਦਿਆ ਕਰੋ, ਪੇਜ ਨੂੰ ਫੋਲੋ ਕਰ ਲਓ ਤਾਂ ਕਿ ਨਵੀਂ ਅਪਡੇਟ ਹਰ ਰੋਜ਼ ਤੁਹਾਨੂੰ ਮਿਲੇ ਬਿਨਾਂ ਨਾਗਾ।
ਹਾਂਜੀ ਵੀਰੇ, ਨਮਸਕਾਰ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਰੋਜ਼ਾਨਾ ਦੀ ਤਰ੍ਹਾਂ ਨਵੇਂ ਡਿਜ਼ਾਈਨ ਆਪਣੇ ਕੋਲੇ ਓਪਨ ਹੋ ਚੁੱਕੇ ਨੇ, ਜਿਨ੍ਹਾਂ ਤੇ ਲੱਗ ਚੁੱਕੇ ਨੇ ਰੇਟ ਪੰਜਾਹ ਪਰਸੈਂਟ ਆਫ ਦੇ। ਡਿਜ਼ਾਈਨ ਦੇਖ ਰਹੇ ਹੋ ਤੁਸੀਂ, ਪਰਲ ਵਰਕ ਵਾਲਾ ਹੈਵੀ ਦੁਪੱਟੇ ਦੇ ਨਾਲ। ਬਾਕੀ ਅਗਲੇ ਡਿਜ਼ਾਈਨ ਵੀ ਤੁਹਾਨੂੰ ਦਿਖਾਣੇ ਆ। ਆ ਦੇਖੋ ਜੀ, ਆ ਸਾਰੇ ਨਵੇਂ ਡਿਜ਼ਾਈਨ ਆਏ ਆ ਅੱਜ ਦੀ ਡੇਟ 'ਚ, ਜਿਨ੍ਹਾਂ ਦੇ ਚਾਰ ਚਾਰ ਕਲਰ ਹੈ ਔਰ ਕਲਰਾਂ ਦੇ ਨਾਲ ਨਾਲ ਬਹੁਤ ਹੀ ਸੋਹਣੇ ਸੋਹਣੇ ਗਰਲਿਸ਼ ਲੁੱਕ ਡਿਜ਼ਾਈਨ ਆਏ ਆ। ਦੇਖੋ, ਇੰਸਟਾਗ੍ਰਾਮ ਵਾਲੇ ਪੀਸ ਆ ਗਏ ਨੇ। ਇਹ ਪੰਜਾਹ ਪਰਸੈਂਟ ਆਫ ਜਿਹੜਾ ਚੱਲ ਰਿਹਾ ਹੈ, ਇਹ ਆਪਾਂ ਨੂੰ ਕੰਟੀਨਿਊਲੀ ਮਿਲੇਗਾ। ਆਹ ਦੇਖੋ ਜੀ, ਵੀ ਸ਼ੇਪ ਗਲੇ ਦੇ ਵਿੱਚ, ਵੀ ਸ਼ੇਪ ਗਲੇ ਦੇ ਵਿੱਚ ਬਾਟਮ ਵਰਕ ਨਾਲ ਬਹੁਤ ਹੀ ਸੋਹਣੇ ਸੋਹਣੇ ਰੰਗਾਂ ਦੇ ਵਿੱਚ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ ਆ ਗਏ ਆਪਣੇ ਕੋਲੇ। ਆ ਸਾਰੀ ਵੈਰਾਈਟੀ ਜਿਹੜੀ ਹੈ, ਨਵੀਂ ਤੇ ਫਰੈਸ਼ ਵੈਰਾਈਟੀ ਹੈ। ਲਿਆਓ ਭਾਜੀ, ਤੁਸੀਂ ਕੀ ਲੈ ਕੇ ਖੜੇ ਹੋਏ ਹੋ? ਆ ਲਓ ਜੀ, ਆ ਨੇ ਭਾਜੀ, ਨਾਰਮਲ ਰੇਂਜ ਦੇ ਵਿੱਚ ਦੇਵਾਂਗੇ ਆਪਾਂ ਤੇਈ ਤੇਈ ਸੌ ਵਾਲੇ ਸੂਟ ਸਾਢੇ ਗਿਆਰਾਂ ਸੌ ਦੀ ਰੇਂਜ 'ਚ ਦੇਣ ਲੈਣ ਨੂੰ। ਆਪਣੇ ਘਰ ਦਾ ਖਾਸ ਫੰਕਸ਼ਨ ਹੈ ਉਸ ਚੀਜ਼ਾਂ। ਆ ਲਓ ਭਾਜੀ, ਇਹਦਾ ਢੇਰਾਂ ਦੇ ਢੇਰ ਲਾ ਰਹੇ ਨੇ, ਮਾਲ ਤੇ ਮਾਲ ਲਿਆ ਰਹੇ ਨੇ, ਪਰ ਮਾਲ ਲਿਆ ਰਹੇ ਨੇ ਸਾਰਾ ਪੰਜਾਹ ਪਰਸੈਂਟ ਆਫ। ਆ ਲਓ ਜੀ, ਜਿੰਨੇ ਵੀ ਡਿਜ਼ਾਈਨ ਹੈ, ਜਿੰਨੀਆਂ ਵੀ ਆਈਟਮ ਹੈ, ਇਹ ਮੇਰੇ ਕੋਲੇ ਪੰਜਾਹ ਪਰਸੈਂਟ ਆਫ ਤੇ ਆ ਚੁੱਕੀਆਂ। Gothi World Wide, dhobi bazar, bathinda ਤੇ ਖਰੀਦਦਾਰੀ ਕਰਨੀ ਹੈ, ਜਰੂਰ ਪਹੁੰਚੋ, ਇੱਕ ਵਾਰ ਵਿਜ਼ਿਟ ਕਰੋ ਤੇ ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ।